ਲਿਆ ਪਾਤੀ ਰੋਟੀ ਯਾਰ?
ਹਾਂਜੀ ਜੀ, ਆਹ ਲਓ।
ਲਿਆ ਯਾਰ, ਲੇਟ ਹੋ ਗਿਆ ਅੱਜ।
ਸ਼ਾਮ ਨੂੰ ਆਉਂਦੇ ਹੋਏ ਸਬਜ਼ੀ ਲੈ ਆਇਓ।
ਹਾਂ। ਉਹ ਕੁਛ ਮਾੜੀ ਮੋਟੀ ਸ਼ਰਮ ਕਰ ਓਏ। ਜਦੋਂ ਦੇਖੋ ਤੈਨੂੰ ਤੂੰ ਇੱਥੇ ਫੋਨ ਦੇ ਵਿੱਚ ਲੱਗਿਆ ਰਹਿਣਾ। ਸਵੇਰੇ ਕੰਮ ਤੇ ਜਾਣਾ ਤਾਂ ਤੂੰ ਫੋਨ ਚ ਆਉਣਾ, ਸ਼ਾਮ ਨੂੰ ਆਉਣਾ ਤਾਂ ਤੂੰ ਫੋਨ ਦੇ ਵਿੱਚ ਵੜਿਆ ਹੁੰਨਾ। ਤੈਨੂੰ ਪੜ੍ਹਾਇਆ ਲਿਖਾਇਆ, ਇੰਨੇ ਪੈਸੇ ਤੇਰੇ ਤੇ ਲਾਏ, ਓਏ ਕੋਈ ਮਾੜਾ ਮੋਟਾ ਆਪਣੀ ਜ਼ਿੰਦਗੀ ਬਾਰੇ ਸੋਚ, ਕੀ ਕਰਨਾ ਕੀ ਨਹੀਂ। ਇਹ ਫੋਨ ਨੇ ਤੈਨੂੰ ਕੁਛ ਨਹੀਂ ਦੇਣਾ। ਕੁਛ ਕਰ ਲੋ, ਕੁਛ ਸੋਚ ਲੋ, ਬਾਹਰ ਨਿਕਲ ਲੋ, ਨਹੀਂ ਤਾਂ ਮੇਰੇ ਵਾਂਗੂ ਦਿਹਾੜੀਆਂ ਤੇ ਤੁਰਿਆ ਰਹਿ ਬਸ।
ਵਾਹਿਗੁਰੂ। ਇਸ਼ਮੀਤ ਪੁੱਤਰ, ਪੁੱਤ ਆਪਣੇ ਪਾਪਾ ਨੂੰ ਫੋਨ ਕਰ ਦੇ, ਮੇਰੀ ਦਵਾਈ ਦੀ ਇੱਕੋ ਹੀ ਖੁਰਾਕ ਬਚੀ ਆ, ਸ਼ਾਮ ਨੂੰ ਆਂਦਾ ਆਂਦਾ ਲੈ ਆਊਗਾ।
ਮੈਂ ਨਹੀਂ ਕਰਨਾ ਫੋਨ ਦਾਦੀ ਪਾਪਾ ਨੂੰ।
ਤੈਨੂੰ ਕੀ ਹੋਇਆ ਪੁੱਤ, ਬੜਾ ਖਿਜਿਆ ਹੋਇਆ?
ਦਿਮਾਗ ਖਰਾਬ ਹੋਇਆ ਬੀਬੀ ਮੇਰਾ।
ਕੀ ਹੋ ਗਿਆ ਪੁੱਤ, ਐਦਾਂ ਕੱਲ ਹੀ ਬੋਲਦਾ?
ਠੀਕ ਹੀ ਕਹਿਣਾ ਬੀਬੀ ਮੈਂ। ਇੰਨੇ ਪੈਸੇ ਲਵਾਤੇ ਘਰਦਿਆਂ ਦੇ, ਕਰਦਾ ਮੈਂ ਕੁਛ ਵੀ ਨਹੀਂ ਪਿਆ, ਵਿਹਲਾ। ਤੇ ਵਿਹਲੇ ਬੰਦਿਆਂ ਦਾ ਦਿਮਾਗ ਖਰਾਬ ਹੀ ਹੁੰਦਾ ਬੀਬੀ।
ਆਪਣੇ ਬਾਪੂ ਦੀਆਂ ਸਵੇਰ ਦੀਆਂ ਗੱਲਾਂ ਦਾ ਗੁੱਸਾ ਕਰਕੇ ਬੈਠਾ ਪੁੱਤ। ਉਹਦੀਆਂ ਝਿੜਕਾਂ 'ਚ ਤੇਰੇ ਹੀ ਫਾਇਦਾ ਪੁੱਤ। ਜੇ ਉਹ ਤੈਨੂੰ ਕੁਛ ਕਹਿੰਦਾ ਨਾ ਤਾਂ ਤੇਰੇ ਭਲੇ ਲਈ ਕਹਿੰਦਾ ਪੁੱਤ। ਮਾਂ ਪਿਓ ਦੀਆਂ ਗੱਲਾਂ ਦਾ ਗੁੱਸਾ ਨਹੀਂ ਕਰੀਦਾ ਪੁੱਤ, ਅਮਲ ਕਰੀਦਾ। ਉਹ ਕੋਈ ਤੇਰਾ ਦੁਸ਼ਮਣ ਥੋੜਾ।
ਦੁਸ਼ਮਣੀ ਆ ਬੀਬੀ, ਕਿਉਂਕਿ ਇਦਾਂ ਦੀਆਂ ਗੱਲਾਂ ਕੋਈ ਆਪਣਾ ਨਹੀਂ ਬੋਲਦਾ। ਜਦੋਂ ਦੇਖੋ ਮੈਨੂੰ ਇਦਾਂ ਦੀਆਂ ਗੱਲਾਂ ਸੁਣਾਉਂਦੇ ਰਹਿੰਦੇ ਆ, ਤੀਰ ਵਾਂਗੂ ਮੇਰੇ ਦਿਲ 'ਚ ਖੁੱਭਦੀਆਂ ਬੀਬੀ। ਪਾਪਾ ਦੇ ਤਿੱਖੇ ਬੋਲ ਮੇਰੇ ਕੰਨਾਂ 'ਚ ਗੂੰਜਦੇ ਰਹਿੰਦੇ ਆ ਬੀਬੀ, ਮੈਨੂੰ ਨਹੀਂ ਭੁੱਲਦੇ। ਕਦੀ ਕਦੀ ਤਾਂ ਮੇਰਾ ਦਿਲ ਕਰਦਾ ਬੀਬੀ ਕਿ ਮੈਂ ਆਪਣੇ ਆਪ ਨੂੰ
ਚੱਲ ਛੱਡ ਇਹਨਾਂ ਗੱਲਾਂ ਨੂੰ, ਜਿਹੜੀ ਮੇਰੀ ਇੱਕ ਖੁਰਾਕ ਪਈ ਆ ਉਹ ਲੈ ਆ, ਮੈਂ ਖਾ ਲਵਾਂ।
ਲਿਆਉਣਾ।
ਬਹੁਤ ਕੌੜੀ ਆ ਪੁੱਤ, ਮੈਂ ਤਾਂ ਖਾਣੀ ਛੱਡ ਦੇਣੀ ਆ, ਮੇਰੇ ਤੋਂ ਨਹੀਂ ਇੰਨੀ ਕੌੜੀ ਖਾ ਹੁੰਦੀ।
ਕਿਉਂ ਨਹੀਂ ਖਾਣੀ? ਆਪਣੇ ਫਾਇਦੇ ਲਈ ਆ ਬੀਬੀ। ਗੋਲੀਆਂ ਚਿੱਥਣੀਆਂ ਥੋੜੀ ਆ, ਖਾਣੀਆਂ ਆ, ਲੰਘਾਣੀਆਂ। ਜੇ ਗੋਲੀਆਂ ਚਿੱਥੂਗੇ ਤਾਂ ਕੋਲੀਆਂ ਲੱਗੂਗੀਆਂ ਹੀ। ਕੜੱਤਣ ਤਾਂ ਆਪ ਹੀ ਘਟ ਜਾਣੀ ਬੀਬੀ, ਜਦੋਂ ਚਿੱਥਣ ਦੀ ਜਗ੍ਹਾ ਲੰਘਾ ਲੂੰਗੇ।
ਬਸ ਪੁੱਤ, ਮਾਂ-ਬਾਪ ਦੀਆਂ ਝਿੜਕਾਂ ਵੀ ਨਾ ਗੋਲੀਆਂ ਵਰਗੀਆਂ ਹੀ ਹੁੰਦੀਆਂ ਨੇ। ਜਿੱਦਾਂ ਦਵਾਈ ਕੌੜੀ ਹੁੰਦੀ ਹੈ ਨਾ, ਪਰ ਸਾਡਾ ਫਾਇਦਾ ਕਰਦੀ ਆ, ਉੱਦਾਂ ਹੀ ਮਾਂ-ਬਾਪ ਦੀਆਂ ਝਿੜਕਾਂ ਬੇਸ਼ੱਕ ਕੌੜੀਆਂ ਹੁੰਦੀਆਂ ਨੇ, ਪਰ Aulaad ਦੇ ਭਲੇ ਲਈ ਹੁੰਦੀਆਂ ਨੇ। ਜਿੱਦਾਂ ਗੋਲੀਆਂ ਨੂੰ ਚਿੱਥੀ ਦਾ ਨਹੀਂ ਨਾ ਹੁੰਦਾ, ਏਦਾਂ ਹੀ ਮਾਂ-ਬਾਪ ਦੀਆਂ ਝਿੜਕਾਂ ਨੂੰ ਵੀ ਦਿਲ 'ਤੇ ਲਾ ਕੇ ਵਾਰ-ਵਾਰ ਆਪਣੀਆਂ ਸੋਚਾਂ 'ਚ ਚਿੱਥੀ ਦਾ ਨਹੀਂ ਹੁੰਦਾ ਪੁੱਤ, ਸਗੋਂ ਉਹਨਾਂ 'ਤੇ ਅਮਲ ਕਰੀਦਾ। ਪਰ ਅੱਜ ਕੱਲ੍ਹ ਬੱਚੇ ਮਾਪਿਆਂ ਦੀਆਂ ਝਿੜਕਾਂ ਤਾਂ ਕੀ, ਉਹਨਾਂ ਦੇ ਦੋ ਕੌੜੇ ਬੋਲ ਨਹੀਂ ਸੁਣ ਸਕਦੇ। ਝਿੜਕਾਂ ਦੀ ਅਸਲੀ ਵਜ੍ਹਾ ਸਮਝਣ ਦੀ ਥਾਂ ਉਹ ਆਪਣੇ ਦਿਲ 'ਚ ਮਾਪਿਆਂ ਲਈ ਇਹੋ ਜਿਹਾ ਜ਼ਹਿਰ ਪੈਦਾ ਕਰ ਲੈਂਦੇ ਆ, ਜੋ ਕਦੇ-ਕਦੇ ਉਹਨਾਂ ਦੀ ਆਪਣੀ ਜ਼ਿੰਦਗੀ ਨੂੰ ਹੀ ਨਿਗਲ ਜਾਂਦਾ ਹੈ। ਜਿੱਦਾਂ ਸਿਹਤ ਲਈ ਦਵਾਈ ਜ਼ਰੂਰੀ ਹੈ ਨਾ, ਉੱਦਾਂ ਹੀ ਜ਼ਿੰਦਗੀ 'ਚ ਮਾਂ-ਬਾਪ ਅਤੇ ਉਹਨਾਂ ਦੀਆਂ ਝਿੜਕਾਂ ਜ਼ਰੂਰੀ ਨੇ।